ਵੀ ਸ਼ੋਏਬ ਅਖਤਰ ਦੀ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਪਾਕਿਸਤਾਨੀ ਕ੍ਰਿਕਟਰ ਆ, ਬਹੁਤ ਫੇਮਸ ਨਾਮ ਰਿਹਾ ਆਪਣੇ ਸਮੇਂ ਦੇ ਵਿੱਚ, ਤੇ ਹੁਣ ਜਿਹੜਾ ਉਸਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈ। ਨਿਊਜ਼ੀਲੈਂਡ ਤੇ ਇੰਡੀਆ ਦਾ ਮੈਚ ਸੀ ਤੇ ਇੰਡੀਆ ਜਿੱਤ ਜਾਂਦੀ ਹੈ। ਕਹਿੰਦੇ ਵੀ ਪਾਕਿਸਤਾਨ ਹੋਸਟ ਕਰ ਰਿਹਾ ਸੀ ਮੈਚ ਨੂੰ ਤੇ ਜਦੋਂ ਟਰੋਫੀ ਦੇਣੀ ਸੀ ਤਾਂ ਉਸ ਸਮੇਂ ਪਾਕਿਸਤਾਨ ਕ੍ਰਿਕਟ ਬੋਰਡ ਦਾ ਕੋਈ ਵੀ ਮੈਂਬਰ ਜਿਹੜਾ ਉਸ ਸਟੇਜ ਤੇ ਮੌਜੂਦ ਨਹੀਂ ਸੀ। ਤਾਂ ਫੇਰ ਕੀ ਸੀ, ਕਹਿੰਦੇ ਵੀ ਆਪਣੀਆਂ ਗੱਲਾਂ ਜਿਹੜੀਆਂ ਲੁਕਾਉਣੀਆਂ ਨਹੀਂ ਚਾਹੀਦੀਆਂ। ਉਸੇ ਤਰ੍ਹਾਂ ਸ਼ੋਏਬ ਅਖਤਰ ਨੇ ਕੁਝ ਬਿਆਨ ਦਿੱਤਾ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਆਓ ਪਹਿਲਾਂ ਸੁਣਦੇ ਹਾਂ ਉਹ ਵੀਡੀਓ ਵੀ ਸ਼ੋਏਬ ਅਖਤਰ ਨੇ ਕੀ ਕੀ ਗੱਲਾਂ ਕੀਤੀਆਂ ਨੇ।
जी, ਆਈਸੀਸੀ ਚੈਂਪੀਅੰਸ ਟਰਾਫੀ ਹਿੰਦੁਸਤਾਨ ਨੇ जीत ली है और uh, एक अजीब सी चीज़ मैंने देखी है कि पाकिस्तान क्रिकेट बोर्ड का कोई नुमाइंदा यहाँ खड़ा नहीं था। पाकिस्तानी चैंपियंस ट्रॉफी होस्ट कर रहा था और uh, पाकिस्तान का कोई भी uh, नुमाइंदा यहाँ पे नहीं खड़ा था। ये बात मेरी समझ से बाहर है। कोई रिप्रेजेंट करने क्यों नहीं आया ट्रॉफी और कोई देने यहाँ पे क्यों नहीं आया? It is beyond me point to think about it, please. World stage है, यहाँ पे आपको होना चाहिए था, but sadly I could not see any Pakistan Cricket Board member out there और uh, ये hosted by us and yet there is nobody there. Think about it. Feeling very down to see that.
ਤਾਂ ਦੋਸਤੋ, ਕਿਤੇ ਨਾ ਕਿਤੇ ਦੁੱਖ ਪਹੁੰਚਿਆ ਸ਼ੋਏਬ ਅਖਤਰ ਨੂੰ, ਤਾਂ ਜੇ ਇਹ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਕਿ ਤੁਹਾਨੂੰ ਜਿਹੜਾ ਉੱਥੇ ਹਾਜ਼ਰ ਹੋਣਾ ਚਾਹੀਦਾ ਸੀ ਜਦੋਂ ਹੋਸਟ ਕੀਤਾ ਪਾਕਿਸਤਾਨ ਨੇ, ਤਾਂ ਕ੍ਰਿਕਟ ਬੋਰਡ ਦਾ ਕੋਈ ਵੀ ਜਿਹੜਾ ਪਾਕਿਸਤਾਨ ਟੀਮ ਦਾ ਕੋਈ ਵੀ ਮੈਂਬਰ ਜਿਹੜਾ ਸਟੇਜ ਦੇ ਉੱਪਰ ਨਹੀਂ ਸੀ, ਜਿਨ੍ਹਾਂ ਨੂੰ ਮੌਕੇ ਤੇ ਹਾਜ਼ਰ ਹੋਣਾ ਚਾਹੀਦਾ ਸੀ। ਦੋਸਤੋ, ਹੁਣ ਇਸ ਵੀਡੀਓ ਬਾਰੇ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਕਮੈਂਟਾਂ ਦੇ ਵਿੱਚ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਕਰਿਓ ਸਬਸਕ੍ਰਾਈਬ। ਧੰਨਵਾਦ।